ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਵਾਏ ਮਹਿਮਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਗੋਨਿਆਣਾ ਦਾ ਪਿੰਡ ਆ। ਬਾਈ ਜੀ ਹਰੀ ਢਾਣੀ 'ਚ ਬੈਠੇ ਆ। ਲੋਕੇਸ਼ਨ ਸਾਰੀ ਬਾਈ ਜੀ ਹਰਾਂ ਤੋਂ ਪੁੱਛ ਲਾਂਗੇ, ਡਿਟੇਲ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਸੁਖਰਾਜ ਭੋਮਾ ਰਾਮ, ਉਹਨੂੰ ਵੀ ਜਰੂਰ ਫੋਲੋ ਕਰਿਓ ਤੇ ਸਾਰੀ ਜਾਣਕਾਰੀ ਆਪਾਂ ਲੈਨੇ ਆ ਗਾਂ ਬਾਰੇ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਬਾਈ ਹਰਜਿੰਦਰ ਸਿੰਘ, ਸਨ ਆਫ ਜਲੌਰ ਸਿੰਘ, ਪਿੰਡ ਮਹਿਮਾ ਸਵਾਈ, ਕੋਠੇ ਕਰਤਾਰ ਸਿੰਘ ਵਾਲੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ, ਆਪਣੀ ਨਾ ਲੋਕੇਸ਼ਨ ਦੱਸਿਓ ਪਹਿਲਾਂ।
ਆਪਣਾ ਬਾਈ ਗੋਨਿਆਣੇ ਤੋਂ 4 ਕਿਲੋਮੀਟਰ ਆ, ਮਹਿਮੇ ਸਵਾਈ ਤੋਂ ਵੀ 4 ਕਿਲੋਮੀਟਰ ਬਾਈ।
ਠੀਕ ਹੈ ਜੀ।
ਤੇ ਪਿੰਡ ਆਪਣਾ ਮਹਿਮਾ ਸਵਾਈ, ਕੋਠੇ ਕਰਤਾਰ ਸਿੰਘ ਵਾਲੇ, ਤਹਿਸੀਲ ਗੋਨਿਆਣਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਬਾਈ।
90561 80135 ਬਾਈ।
90561
80135 ਬਾਈ।
80135।
ਹਾਂਜੀ ਬਾਈ।
ਤੇ ਬਾਈ ਗਾਂ ਘਰ ਦੀ ਆ ਆਪਣੇ?
ਨਹੀਂ ਬਾਈ, ਆਪਾਂ ਗਾਂ ਦੂਜੇ ਸੂਏ ਲਿਆਂਦੀ ਸੀ।
ਅੱਛਾ, ਪਾਸਿਓਂ ਲਿਆਂਦੀ ਸੀ ਦੂਜੇ ਸੂਏ। ਤੇ ਐਤਕੀ ਇਹ ਤੀਜੇ ਸੂਏ ਲਈ ਗੱਭਣ?
ਹਾਂਜੀ ਬਾਈ। ਹਾਂ ਬਾਈ, ਤੀਜੇ ਸੂਏ ਵਾਲੇ ਗੱਭਣ ਬਾਈ।
ਤੇ ਕਿੰਨੇ ਕ ਦਿਨ ਲੈਂਦੀ ਹੈ ਬਾਈ?
ਇਹ ਬਾਈ 10 ਤਰੀਕ ਨੂੰ ਦਿਨ ਪੂਰੇ ਆ।
10 ਤਰੀਕ ਨੂੰ ਤਕਰੀਬਨ ਕਿੰਨੇ ਕ ਦਿਨ ਰਹਿੰਦੇ ਆ?
ਅੱਜ ਮਾਨਾ 5 6 ਦਿਨ ਰਹਿੰਦੇ ਬਾਈ।
ਠੀਕ ਹੈ। ਤੇ ਦੁੱਧ ਦਾ ਰਿਕਾਰਡ ਕੀ ਰਿਹਾ ਬਾਈ ਇਹਦਾ?
ਦੁੱਧ ਦਾ ਰਿਕਾਰਡ ਬਾਈ ਮੈਂ ਪਿਛਲੇ ਸੂਏ ਚੋਇਆ ਮੈਂ 24-25 ਲੀਟਰ ਬਾਈ।
ਠੀਕ ਹੈ ਜੀ। ਤੇ ਮੂੰਹ ਮੱਥਾ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। ਸੋਹਣੇ ਮੂੰਹ ਮੱਥੇ ਦੀ HF cross ਚ ਪੈਂਦੀ ਹੈ ਦੋਸਤੋ। ਥਣ ਹਵਾਨਾ ਬਾਕਮਾਲ ਆ। ਨਾੜਾਂ ਕੱਲੀਆਂ ਕੱਲੀਆਂ ਹਵਾਨੇ ਦੇ ਉੱਤੇ ਤੁਹਾਨੂੰ ਦਿਖਾਈ ਦੇ ਰਹੀਆਂ ਹੋਣਗੀਆਂ। ਬਹੁਤ ਸ਼ਾਨਦਾਰ ਥਣ ਲੱਗਿਆ, ਵਿੱਥ ਚੰਗੀ ਆ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਵਾਂਗੇ। ਮਿਲਕ ਵੇਨ ਦੋਸਤੋ ਬਹੁਤ ਚੰਗੀ ਮੋਟੀ ਆ। ਤੋਰ ਕੇ ਉਸ ਤੋਂ ਬਾਅਦ ਵਿਖਾਵਾਂਗੇ। 5-7 ਦਿਨ ਸੂਣ ਚ ਬਾਕੀ ਪਏ ਆ ਦੋਸਤੋ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ। ਮਿਲਕ ਵੇਨ ਇੱਧਰ ਵੀ ਚੰਗੀ ਆ ਤੇ ਦੋਨਾਂ ਪਾਸਿਆਂ ਤੋਂ ਥਣ ਹਵਾਨੇ ਦੀ ਬਿਲਕੁਲ ਸੇਮ ਆ, ਸਾਈਜ਼ ਸੇਮ ਆ। ਤੋਰ ਕੇ ਤੁਹਾਨੂੰ ਦਿਖਾਉਣੇ। ਲਓ ਵੀ ਮਿੱਤਰੋ, ਰੀੜ੍ਹ ਦੀ ਹੱਡੀ ਬਿਲਕੁਲ ਗਾਜਰ ਵਰਗੀ ਸਿੱਧੀ ਆ ਤੇ ਹਵਾਨਾ ਢਿੱਲਾ, ਹਜੇ ਹਫਤੇ ਦੇ ਵਿੱਚ ਘੱਟੋ ਘੱਟ ਇਹਨੇ ਸੂਣਾ। ਤੇ ਮੋੜ ਲਓ ਬਾਈ।
ਬਾਈ ਇੱਕ ਸੀਲ ਬਹੁਤ ਆ ਗਾਂ, ਬਹੁਤ ਜ਼ਿਆਦਾ ਸੀਲ ਆ ਬਾਈ, ਨਿਆਣੇ ਤੋਂ ਬਿਨਾਂ ਚੋਂਦੇ ਰਹੇ ਆ।
ਅੱਛਾ, ਸੀਲ ਬਹੁਤ ਆ। ਠੀਕ ਹੈ ਜੀ।
ਨਿਆਣਾ ਪਾ ਭਾਵੇਂ ਨਾ ਪਾ ਬਾਈ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਸੀਲ ਸਲੱਗ ਬਹੁਤ ਆ ਤੇ ਬਿਨਾਂ ਨਿਆਣੇ ਤੋਂ ਬਾਈ ਚੋਂਦੇ ਰਹੇ ਇਹਨੂੰ। ਹਵਾਨੇ ਦੀ ਢਿੱਲ ਚੰਗੀ ਆ ਦੋਸਤੋ, ਹਜੇ ਹਵਾਨਾ ਇਹਨੇ ਭਰਨਾ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਬਾਈ ਮੁੱਲ ਇਹਦਾ 80,000 ਰੁਪਏ ਬਾਈ।
ਮਾਣ ਤਾਨ ਹੋ ਜਾਊਗਾ ਬਾਈ?
ਹਾਂ ਬਾਈ, ਮਾਣ ਤਾਨ ਹੋ ਜਾਊਗਾ ਬਾਈ।
ਲਓ ਵੀ ਸੱਜਣੋ,
ਬਾਹਲਾ ਨਹੀਂ ਹੋਣਾ, ਥੋੜਾ ਹੀ ਹੋਊਗਾ ਬਾਈ।
80,000 ਬਾਈ ਜੀ ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਗਾਂ ਪਸੰਦ ਆ ਤਾਂ ਲੋਕੇਸ਼ਨ ਬਾਈ ਜੀ ਨੇ ਦੱਸਤੀ ਆ, ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ ਤੇ ਘਰੇ ਆ ਕੇ ਵੀ ਦੋਸਤੋ ਤੁਸੀਂ ਵੇਖ ਸਕਦੇ ਆ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।